ਤੇ ਭਾਈ, ਜਿੱਦਾਂ ਮੈਂ ਦੇਖਦਾ ਮੈਂ ਪ੍ਰੀਮੀਅਮ ਸੋਫਾ, ਇਹ ਕਿੰਨੀ ਰੇਂਜ 'ਚ ਹੈਗਾ ਜੀ?
ਇਹ ਸੋਫਾ ਜੀ ਆਪਾਂ ਨੂੰ 70,000 ਰੁਪਏ ਦਾ ਪਊਗਾ ਜੀ।
ਹੈਂ, 70,000 ਰੁਪਏ ਦਾ? ਭਾਜੀ, ਕੀ ਗੱਲ ਕਰਦੇ ਪਏ ਹੋ? ਇਹ ਤਾਂ ਬਹੁਤ ਮਹਿੰਗਾ ਇਸ ਹਿਸਾਬ ਨਾਲ ਤਾਂ।
70,000 ਦੇ ਵਿੱਚ ਆਪਾਂ ਨਾਲ ਇਹਦੇ ਅਲਮਾਰੀ ਦੇ ਰਹੇ ਹਾਂ ਜੀ, ਯੂਵੀ ਬੋਰਡ।
ਭਾਜੀ, ਯੂਵੀ ਬੋਰਡ ਵਾਲੀ ਅਲਮਾਰੀ ਦੇ ਰਹੇ?
ਬੋਰਡ ਦੀ ਵੱਡੀ ਅਲਮਾਰੀ ਜੀ।
ਹਾਂ, ਹੁਣ ਠੀਕ ਲੱਗ ਰਿਹਾ ਮੈਨੂੰ ਕੋਈ ਰੇਟ ਹੈ ਨਾ, ਮਤਲਬ 70,000 ਰੁਪਏ 'ਚ ਦੋਨੇ ਚੀਜ਼ਾਂ ਆਪਾਂ ਦੇ ਦਾਂਗੇ ਨਾ ਜੀ।
ਨਾਲ ਇਹਦੇ ਹੋਰ ਵੀ ਆਈਟਮਾਂ ਨੇ ਜੀ ਫ੍ਰੀ। ਇੱਕ ਇਹਦੇ ਨਾਲ ਬੈੱਡ ਵੀ ਫ੍ਰੀ ਹੈ ਜੀ ਨਾਲ।
ਇੱਕ ਮਿੰਟ ਭਾਜੀ, ਬੈੱਡ ਇਹ ਤੁਸੀਂ ਦੇਖ ਲਓ, ਇਹ ਫਰੰਟ ਤੇ ਜਿਹਦੇ ਗੱਦੀ ਲੱਗੀ ਹੈ।
ਬਿਲਕੁਲ, ਡਬਲ ਦਰਾਜ ਹੈ।
ਡਬਲ ਦਰਾਜ ਆ ਗਿਆ।
ਡਬਲ ਦਰਾਜ।
ਇਹ ਬੈੱਡ, ਇਹ ਵੀ ਮਤਲਬ 70,000 ਰੁਪਏ ਤਿੰਨੇ ਚੀਜ਼ਾਂ ਦੇਣੀਆਂ?
ਤਿੰਨੇ ਚੀਜ਼ਾਂ, ਹੋਰ ਵੀ ਨਾਲ ਗੱਦੇ ਵੀ ਦੇ ਰਹੇ ਹਾਂ ਜੀ ਇਹਦੇ।
ਭਾਜੀ, ਇੱਕ ਮਿੰਟ ਯਾਰ, ਕੀ ਕਰਦੇ ਪਏ? ਇਹ ਤਾਂ ਹੁਣ ਮੈਨੂੰ ਲੱਗਦਾ ਤੁਸੀਂ ਕੋਲੋਂ ਪਾਉਣ ਲੱਗ ਗਏ ਪੈਸੇ।
ਬਾਕਸ ਦੇ ਉੱਪਰ ਪਾਲਿਸ਼ ਕੀਤੀ ਹੋਊਗੀ ਜੀ ਨਾਲੇ ਬੈੱਡ ਦੇ। ਇੱਕ ਨਾਲ ਅਸੀਂ ਪ੍ਰੈਸ ਟੇਬਲ ਵੀ ਦੇ ਰਹੇ ਹਾਂ ਜੀ ਇਹਦੇ ਨਾਲ।
ਇਹ ਸਾਰਾ ਸਮਾਨ ਤਾਂ ਮੇਰੇ ਹਿਸਾਬ ਨਾਲ ਲੱਖ ਰੁਪਏ ਉੱਤੇ ਦਾ ਹੋ ਜਾਣਾ, ਤੁਸੀਂ ਕਹਿੰਦੇ 70,000 ਰੁਪਏ 'ਚ।
70,000 ਰੁਪਏ ਦੇ ਵਿੱਚ ਨਾਲ ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਹਰ ਇੱਕ ਬੰਦੇ ਨੂੰ ਜੀ ਆ ਜੂਸਰ ਤੇ ਮਿਕਸਰ ਨਾਲ ਗਿਫਟ ਦਵਾਂਗੇ। ਇਹਦੇ ਨਾਲ ਇੱਕ ਹੋਰ ਗਿਫਟ ਹੈ ਜੀ ਨਾਲ। ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ ਜੀ, ਕੋਈ ਐਕਸਟਰਾ ਚਾਰਜ ਕੁਝ ਵੀ ਨਹੀਂ ਦੇਣਾ ਜੀ।
ਅੱਛਾ, ਮਤਲਬ 70,000 ਰੁਪਏ ਤੁਹਾਨੂੰ ਦੇਣਾ ਹੈ, ਉਹਦੇ 'ਚ ਆਹ ਬੈੱਡ ਵੀ ਆ ਜਾਣਾ, ਗੱਦੇ ਵੀ ਆ ਜਾਣੇ ਆ, ਇਹ ਪ੍ਰੀਮੀਅਮ ਸੋਫਾ ਵੀ ਆ ਜਾਣਾ, ਉਸ ਤੋਂ ਬਾਅਦ ਪ੍ਰੀਮੀਅਮ ਅਲਮਾਰੀ ਆ ਜਾਣੀ ਜਿਹੜੀ ਯੂਵੀ ਬੋਰਡ ਵਾਲੀ, ਤੇ ਨਾਲ ਆ ਪ੍ਰੈਸ ਟੇਬਲ ਤੇ ਜੂਸਰ। ਇਹ 70,000 ਰੁਪਏ ਤੇ ਡਿਲੀਵਰੀ ਵੀ ਫ੍ਰੀ ਪੂਰੇ ਪੰਜਾਬ 'ਚ।
ਡਿਲੀਵਰੀ ਪੂਰੇ ਪੰਜਾਬ 'ਚ, ਸਿਰਫ ਤੁਸੀਂ 70,000 ਰੁਪਏ ਦੇਣਾ ਜੀ, ਹੋਰ ਕੁਝ ਨਹੀਂ ਦੇਣਾ।